ਬੂਟਾ ਲਾਇਆ।
ਨਿੱਤ ਕਰਾਂਦੇ ਨੀਲੇ ਘੋੜੇ, ਫੇਰ ਕਰਾਂਦੇ ਮਖਮਲ ਜੋੜੇ। ਨਿੱਤ ਕਰਾਂਦੇ ਨੀਲੇ ਘੋੜੇ, ਫੇਰ ਕਰਾਂਦੇ ਮਖਮਲ ਜੋੜੇ। ਅੰਬ ਡੇਰਾ ਲਾਇਆ, ਮਹਾਰਾਜ ਜੀ ਨੇ ਬੂਟਾ ਲਾਇਆ। ਇੱਕ ਦਿਨ ਵਾਕਈ ਆਇਆ, ਲਾਇਆ।
ਢੋਲਕੀ ਬਹੁਤ ਸੋਹਣੀ ਵਜਾਉਂਦਾ।
ਜਨਮ ਕਰਾਂਦਾ ਕੜੇ ਸ਼ੇਰ ਦਾ, ਜਨਮ ਕਰਾਂਦਾ ਬਦਨੀ ਸ਼ੇਰ ਦਾ। ਜਨਮ ਕਰਾਂਦਾ ਕੜੇ ਸ਼ੇਰ ਦਾ, ਜਨਮ ਕਰਾਂਦਾ ਬਦਨੀ ਸ਼ੇਰ ਦਾ। ਕਦ ਵਿੱਚ ਬਾਜੂ ਕੜਾਇਆ, ਮਹਾਰਾਜ ਜੀ ਨੇ ਬੂਟਾ ਲਾਇਆ। ਦਿਨ ਵਾਕੀ ਆਇਆ, ਮਹਾਰਾਜ ਜੀ ਨੇ ਬੂਟਾ ਲਾਇਆ। ਦਾਦੀ ਨੂੰ ਬੈਦਾਈਆਂ ਨਾਲੇ ਬਾਬੇ ਨੂੰ ਬੈਦਾਈਆਂ, ਦਾਦੀ ਨੂੰ ਬੈਦਾਈਆਂ ਨਾਲੇ ਬਾਬੇ ਨੂੰ ਬੈਦਾਈਆਂ।
ਦਾਦੀ ਨੂੰ ਵਧਾਈਆਂ ਨਾਲੇ ਬਾਬੇ ਨੂੰ ਵਧਾਈਆਂ।
ਝਾੜੇ ਕੋਠੇ ਦਾਦੀ ਵੰਡਣ ਵਧਾਈਆਂ, ਝਾੜੇ ਕੋਠੇ ਦਾਦੀ ਵੰਡਣ ਵਧਾਈਆਂ। ਤਾਈ ਨੂੰ ਬੈਦਾਈਆਂ ਨਾਲੇ ਤਾਏ ਨੂੰ ਬੈਦਾਈਆਂ, ਤਾਈ ਨੂੰ ਬੈਦਾਈਆਂ ਨਾਲੇ ਤਾਏ ਨੂੰ ਬੈਦਾਈਆਂ। ਝਾੜੇ ਕੋਠੇ ਤਾਈ ਵੰਡਣ ਵਧਾਈਆਂ, ਝਾੜੇ ਕੋਠੇ ਤਾਈ ਵੰਡਣ ਵਧਾਈਆਂ। ਭੂਆ ਨੂੰ ਬੈਦਾਈਆਂ ਨਾਲੇ ਫੁੱਫੜ ਨੂੰ ਬੈਦਾਈਆਂ, ਭੂਆ ਨੂੰ ਬੈਦਾਈਆਂ ਨਾਲੇ ਫੁੱਫੜ ਨੂੰ ਬੈਦਾਈਆਂ। ਝਾੜੇ ਕੋਠੇ ਭੂਆ ਵੰਡਣ ਵਧਾਈਆਂ, ਝਾੜੇ ਕੋਠੇ ਭੂਆ ਵੰਡਣ ਵਧਾਈਆਂ। ਮੰਮੀ ਨੂੰ ਬੈਦਾਈਆਂ ਨਾਲੇ ਡੈਡੀ ਨੂੰ ਬੈਦਾਈਆਂ, ਮੰਮੀ ਨੂੰ ਬੈਦਾਈਆਂ ਨਾਲੇ ਡੈਡੀ ਨੂੰ ਬੈਦਾਈਆਂ। ਝਾੜੇ ਕੋਠੇ ਮੰਮੀ ਵੰਡਣ ਵਧਾਈਆਂ, ਝਾੜੇ ਕੋਠੇ ਮੰਮੀ ਵੰਡਣ ਵਧਾਈਆਂ। ਹਰ ਮੁੰਡੇ ਦਾਦੀ ਤਾਰੇ ਸਾਨੂੰ ਵੀ ਭਾਗ ਲੱਗੇ ਰਹਿਣ ਮਹਾਰਾਜ ਜੀ। ਵੱਡੀਆਂ ਵੱਡੀਆਂ ਉਮਰਾਂ ਕਰੇ ਆਪਣੇ ਪੋਤੇ ਦੀਆਂ। ਮਾਸੀ ਨੂੰ ਬੈਦਾਈਆਂ ਨਾਲੇ ਮਾਸੀ ਨੂੰ ਬੈਦਾਈਆਂ, ਮਾਸੀ ਨੂੰ ਬੈਦਾਈਆਂ ਨਾਲੇ ਮਾਸੜ ਨੂੰ ਬੈਦਾਈਆਂ।
ਢੋਲਕੀ ਦੇ ਜੱਬ ਕੱਢਦਾ ਪੂਰੇ ਐਨ ਢੋਲਕੀ ਹਨਾ।
ਝਾੜੇ ਕੋਠੇ ਮਾਸੀ ਵੰਡਣ ਵਧਾਈਆਂ, ਝਾੜੇ ਕੋਠੇ ਮਾਸੀ ਵੰਡਣ ਵਧਾਈਆਂ।
ਮੈਨੂੰ ਵਧੀਆ ਦੇਖ ਕੇ ਸਾਊਂਡ ਦੇਖੋ, ਮਿਊਜ਼ਿਕ ਚੈੱਕ ਕਰੋ ਢੋਲਕੀ ਵਧੀਆ ਲੱਗਦੀ।
ਮਾਮੀ ਨੂੰ ਵਧਾਈਆਂ ਨਾਲੇ ਮਾਮੇ ਨੂੰ ਵਧਾਈਆਂ, ਮਾਮੀ ਨੂੰ ਵਧਾਈਆਂ ਨਾਲੇ ਮਾਮੇ ਨੂੰ
ਹਾਂ, ਆ ਤੇਰੇ ਸਦਕੇ। ਆ ਆਹ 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 ਆਹ।
ਤੇ ਮਾਮੀ ਵੰਡਣ ਵਧਾਈਆਂ, ਘਰੇ ਤੋਰ ਤੇ ਮਾਮੀ ਵੰਡਣ ਵਧਾਈਆਂ।
ਇਹ ਹੁੰਦਾ ਮਿਊਜ਼ਿਕ।
ਗਿੱਧੇ ਵਿੱਚ ਗਿੱਧੇ ਦੇ ਪਰਾਂਦੇ ਗੋਰੀਏ, ਗਿੱਧੇ ਵਿੱਚ
ਵਿੱਚ ਉੱਡਦੇ ਪਰਾਂਦੇ ਗੋਰੀਏ, ਦਿਲ ਗੇੜਾ ਸ਼ੌਂਕ ਦਾ ਨੈਣਾਂ ਨੇ ਗੋਰੀਏ, ਦਿਲ ਗੇੜਾ ਨੀ ਦਿਲ ਗੇੜਾ, ਦਿਲ ਗੇੜਾ ਦਿਲ ਗੇੜਾ, ਦਿਲ ਗੇੜਾ
ਉੱਡਦੇ ਲੈ ਗੇੜਾ ਪਾਸੇ ਜਾਣਾ।
ਦਾ ਨੈਣਾਂ ਨੇ ਗੋਰੀਏ।
ਸੂਟ ਤੇਰਾ ਸੱਪਣੀ ਦੇ ਵਰਗਾ, ਰੰਗਲਾ ਦੁਪੱਟਾ ਤੇਰਾ ਕੰਬੀ ਵਰਗਾ, ਪੱਡਲਿਆਂ ਤੋਂ ਸੱਪੀਆਂ ਤੋਂ
ਦੇ ਡੰਗ ਵਰਗਾ ਰੰਗਲਾ ਦੁਪੱਟਾ ਤੇਰਾ ਖੰਭ ਵਰਗਾ, ਨੈਣਾਂ ਤੇ ਗੋਰੀਏ, ਦਿਲ ਗੇੜਾ ਸ਼ੌਂਕ ਦਾ ਨੈਣਾਂ ਨੇ ਗੋਰੀਏ, ਦਿਲ ਗੇੜਾ ਨੀ ਦਿਲ ਗੇੜਾ, ਦਿਲ ਗੇੜਾ ਸ਼ੌਂਕ ਦਾ ਨੈਣਾਂ ਨੇ ਗੋਰੀਏ, ਦਿਲ ਗੇੜਾ ਸ਼ੌਂਕ ਦਾ ਨੈਣਾਂ ਨੇ ਗੋ। ਬਹੁਤ ਸੋਹਣੀ ਹਵਾ ਆਉਂਦੀ ਇਹਨਾਂ ਤਾਂ। ਆਹ ਤੇ ਵੀਡੀਓ ਬਣ। ਮੈਂ ਗਰਮੀ ਆਈ ਸੀ, ਲੈ ਕੇ ਆਈ, ਕਹਿੰਦੀ ਹਵਾ ਲੈ।
ਮੰਮੀ
ਡੱਪਣ ਨਾ। ਇਹ ਬੈਟਰੀ ਚਾਰਜ ਕਰਕੇ ਨਾ ਘੰਟਾ ਇੱਕ ਚੱਲ ਜਾਂਦਾ ਜੇ ਲਾਈਟ ਲੁੱਟ ਗਈ ਹੋਵੇ।
ਰਿਲੈਕਸ ਜੇ ਸਾਡੇ ਬਾਰੇ ਨੂੰ ਕਹਿੰਦਾ ਫੇਰ ਵੀ ਆਪਾਂ ਚਾੜ ਆਣਾ।
ਹਵਾ ਘਟ ਗਈ ਹੈ ਥੋੜੀ ਜਿਹੀ, ਚਾਰਜ ਲਾ ਲਈ। ਅੱਛਾ।
ਮਾਮੂ, ਮੈਂ ਕਿਹਾ ਜੇ ਬੱਤੀ ਬੁੱਤੀ ਲੈ ਕੇ ਬੈਟਰਾ ਖਤਮ ਹੋਇਆ, ਮੇਰਾ ਬਾਅਦ ਚ ਗੱਲ ਹੈਗਾ।
ਹਾਂ ਹਾਂ, ਬੈਟਰੀ ਮੁੱਕ ਗਿਆ, ਲਾਈਟ ਨਹੀਂ ਚੱਲਦੀ। ਬਾਈ ਘੈਂਟ ਜੀ। ਮੇਕਅਪ ਗਾਣੇ ਗੂਣੇ ਜਦੋਂ ਵੀਡੀਓ ਬਣਾਉਂਦੇ ਉਹਨਾਂ ਕੋਲ ਇਦਾਂ ਦੇ ਹੁੰਦੇ ਆ ਕਿ ਮੇਕਅਪ ਨਾ ਚੋਵੇ ਧੁੱਪ ਤੋਂ, ਐਂ ਲੈ ਕੇ ਖੜੇ ਰਹਿੰਦੇ ਆ।
ਉਹਨਾਂ ਨਾਲ ਤਾਂ
ਚਲੋ ਪੱਠੇ ਰਹਿ ਗਏ ਆਪਣੇ ਕੁਤਰਨ ਵਾਲੇ, ਚਲ ਆ ਕੁਤਰੀਏ ਸਕਣ। ਕਈ ਆ ਗਏ ਸਵੇਰ ਦੇ, ਢੋਲਕੀ ਵਾਲੇ ਇੱਕ ਆਉਂਦਾ ਇੱਕ ਜਾਂਦਾ। ਦਿਲ ਹੈ ਗੇੜਾ ਸ਼ੌਂਕ ਦਾ ਨੈਣਾਂ ਨੇ ਗੋਰੀਏ। ਚਲ ਆਪਣੇ ਪੱਠੇ ਰਹਿ ਗਏ ਹੁਣ, ਪੱਠੇ ਕੁਤਰ ਕੇ ਆਪਾਂ ਵਿਹਲੇ ਗਾਇਸ। ਹਾਂ, ਇਹਨੂੰ ਮਿਲੋ, ਬੜੇ ਚਿਰਾਂ ਬਾਅਦ ਆਈ ਇਹ ਵੀ। ਇਹ ਅੱਜ ਕੱਲ੍ਹ ਆਪਣੇ ਬॉयਫ੍ਰੈਂਡ ਨਾਲ ਘੁੰਮਦੀ ਹੈ, ਸੂ ਸੂ ਕੇ ਨਿਆਣੇ ਲੈ ਕੇ ਆਊਗੀ। ਹਾਂ, ਖਾਜ ਕਰਾਂ
ਦਰਸ਼ਨ ਕਰਕੇ ਘਰ ਪਰ ਡੇਰਾ ਲਾਇਆ, ਮਹਾਰਾਜ ਜੀ ਨੂੰ ਬੂਟਾ ਲਾਇਆ, ਵੇਖ ਵਾਹੀ ਆਇਆ, ਮਹਾਰਾਜ ਜੀ ਨੂੰ ਬੂਟਾ ਲਾਇਆ।
ਸੁਖਨੇ ਸੁਖਨੇ ਇਹ ਸੁਖਨੇ ਕਰ ਤੂੰ
ਯਾਰ ਢੋਲ ਵਾਲਾ ਬਣਿਆ ਆ।
ਹੇਠ ਗੋਰਾਂ ਦੇ ਨੀਲੇ ਘੋੜੇ, ਫੇਰ ਗੋਰਾਂ ਦੇ ਮਖਮਲ ਜੋੜੇ। ਹੇਠ ਗੋਰਾਂ ਦੇ ਨੀਲੇ ਘੋੜੇ, ਫੇਰ ਗੋਰਾਂ ਦੇ ਮਖਮਲ ਜੋੜੇ।
ਘਰ ਪਰ ਡੇਰਾ ਲਾਇਆ, ਮਹਾਰਾਜ ਜੀ ਨੂੰ ਬੂਟਾ ਲਾਇਆ।
ਇਹ ਢੋਲਕੀ ਬਹੁਤ ਵਧੀਆ ਲੱਗਦੀ ਵੱਜਦੀ।
ਤੇਰੇ ਨਵਾਈ ਆਇਆ, ਮਹਾਰਾਜ ਜੀ ਨੂੰ ਬੂਟਾ ਲਾਇਆ।
ਆਹਾ ਆਹਾ, ਇਹ ਇੱਥੇ ਕੱਟ ਨਾ ਹੋਰ ਮਾੜਾ ਜਿਹਾ।
ਛੇਵੇਂ ਘਰਾਂ ਦਾ ਗਣੇਸ਼ ਦਾ, ਛੇਵੇਂ ਘਰਾਂ ਦਾ ਮਰਦੀ ਦਾ।
ਤੁਸੀਂ ਚੋਰ ਵਜਾ।
ਘਰ ਵਿੱਚ ਬਾਜ ਖੜਾਇਆ, ਮਹਾਰਾਜ ਜੀ ਨੂੰ ਬੂਟਾ ਲਾਇਆ। ਤੇਰੇ ਨਵਾਈ ਆਇਆ, ਮਹਾਰਾਜ ਜੀ ਨੂੰ ਬੂਟਾ ਲਾਇਆ। ਬਾਜੀ ਮੇਰੇ ਪੁੱਤ ਵਾਰਸਾਂ। ਦਾਦੀ ਨੂੰ ਵਧਾਈਆਂ ਨਾਲੇ ਬਾਬੇ ਨੂੰ ਵਧਾਈਆਂ, ਦਾਦੀ ਨੂੰ ਵਧਾਈਆਂ ਨਾਲੇ ਬਾਬੇ ਨੂੰ ਵਧਾਈਆਂ।
ਦਾਇਆ ਵਧਾਈਆਂ ਨਾ
ਝਾੜੇ ਕੋਠੇ ਦਾਦੀ ਵੰਡਣਾ ਵਧਾਈਆਂ, ਝਾੜੇ ਕੋਠੇ ਦਾਦੀ ਵੰਡਣਾ ਵਧਾਈਆਂ।
ਦਾਇਆ।
ਮੰਮੀ ਨੂੰ ਵਧਾਈਆਂ ਨਾਲੇ ਡੈਡੀ ਨੂੰ ਵਧਾਈਆਂ, ਮੰਮੀ ਨੂੰ ਵਧਾਈਆਂ ਨਾਲੇ ਡੈਡੀ ਨੂੰ ਵਧਾਈਆਂ। ਝਾੜੇ ਕੋਠੇ ਮੰਮੀ ਵੰਡਣਾ ਵਧਾਈਆਂ, ਝਾੜੇ ਕੋਠੇ ਮੰਮੀ ਵੰਡਣਾ ਵਧਾਈਆਂ। ਤਾਈ ਨੂੰ ਵਧਾਈਆਂ ਨਾਲੇ ਤਾਏ ਨੂੰ ਵਧਾਈਆਂ, ਤਾਈ ਨੂੰ ਵਧਾਈਆਂ ਨਾਲੇ ਤਾਏ ਨੂੰ ਵਧਾਈਆਂ। ਝਾੜੇ ਕੋਠੇ ਤਾਈ ਵੰਡਣਾ ਵਧਾਈਆਂ, ਝਾੜੇ ਕੋਠੇ ਤਾਈ ਵੰਡਣਾ ਵਧਾਈਆਂ।
ਸੁਖਣੀ ਬੋਤਲ ਫੜਾਈ ਪਾਣੀ ਵਾਲੀ, ਬੋਤਲ ਲਿਆਈ।
ਵੇਲ ਜੀ ਵੇਲੇ ਕਾਕੇ ਦੇ ਨਾਂ ਦੀ ਕਰਮਾ ਭਾਗਾਂ ਵਾਲੀ ਵੇਲ। ਭੂਆ ਨੂੰ ਵਧਾਈਆਂ ਨਾਲੇ ਫੁੱਫੜ ਨੂੰ ਵਧਾਈਆਂ, ਭੂਆ ਨੂੰ ਵਧਾਈਆਂ ਨਾਲੇ ਫੁੱਫੜ ਨੂੰ ਵਧਾਈਆਂ। ਝਾੜੇ ਕੋਠੇ ਭੂਆ ਵੰਡਣਾ ਵਧਾਈਆਂ, ਝਾੜੇ ਕੋਠੇ ਭੂਆ ਵੰਡਣਾ ਵਧਾਈਆਂ।
ਬੂਟੇ ਲਾਉਣੀਆਂ ਆਈਆਂ ਕਿੱਦਾਂ ਪੁੱਤ?
ਕਿੱਦਾਂ ਵਧੀਆ।
ਹੋਰ ਠੀਕ ਆ ਹੈਂ?
ਪਹਿਲੀ ਦਿਹਾੜੀ ਆ ਮੇਰੀ ਵੀ ਨਰੇਗਾ ਚ ਅੱਜ।
ਅੱਛਾ ਜੀ, ਵਧੀਆ, ਬਹੁਤ ਵਧੀਆ।
ਨਵਾਂ ਮੈਂਬਰ ਆ ਗਿਆ ਤੁਹਾਡਾ।
ਅੱਛਾ ਜੀ, ਧੰਨ ਭਾਗ, ਬਹੁਤ ਵਧੀਆ।
ਗਾਇਸ
ਹੋਰ?
ਕਿੰਨੇ ਦਵੋਗੇ ਪੈਸੇ ਛੋਟੂ?
ਹਾਂਜੀ।
ਕਿੰਨੇ ਦਵੋਗੇ?
ਇਹਦਾ ਜੀ ਸਰਪੰਚ ਕੋਲ ਕੁਛ ਪਤਾ।
ਫੇਰ ਵੀ ਦਿਹਾੜੀ ਕਿੰਨੀ ਹੈ ਬੀਬੀ? 300?
ਇਹਦੀ 600 ਆ।
ਆਹਾਂ, ਤੁਹਾਡੀ
ਇਹਦੀ 600, ਸਾਢੇ 324।
ਘੱਟ ਨਹੀਂ ਫੇਰ, ਜਾਂ ਤੇ 500 ਤਾਂ ਹੋਣਾ ਚਾਹੀਦਾ।
ਆਹੋ, 500 ਹੋਣਾ ਚਾਹੀਦਾ ਓਦਾਂ।
ਇਹ ਮੈਂ ਠੇਕੇਦਾਰ ਆ ਮੇਨ, ਤਾਂ ਕਰਕੇ 600।
ਹਾਂ, ਦਿਹਾੜੀ ਤੇ ਓਦਾਂ। ਦਿਹਾੜੀ ਤੇ ਆ।
ਪਰ ਫਿਰ ਕੰਮ ਵੀ ਜ਼ਿਆਦਾ ਮੈਨੂੰ ਲੱਗਦਾ ਹਨਾ,
ਹੋਰ।
ਇੱਟਾਂ ਉੱਟਾਂ ਟਿਕਾਉਣੀਆਂ ਸਾਰਾ ਇਹਦੀ ਆ ਫਿਰ ਜ਼ਿੰਮੇਵਾਰੀ ਹੈ ਨਾ।
ਆਹੋ।
ਬਾਜ ਮਾਰਦੇ, ਚਾਹ ਪਾਣੀ ਪੀਣਾ ਹੋਇਆ। ਚਲੋ ਆਪਣੀ ਦਿਹਾੜੀ ਮੁੱਕ ਗਈ, ਹੁਣ ਇਹ ਰੈਸਟ ਕਰਦੇ। ਨਰੇਗਾ 'ਚ ਆਪਣਾ ਪਹਿਲਾ ਦਿਨ ਅੱਜ ਗਾਇਸ। ਵਧੀਆ ਹੋ ਗਈ। ਚੱਲ ਇੰਨੇ ਕੁ ਨਾਲ ਕੀ ਬਲ ਪੈਂਦਾ, ਦੇਖੋ ਮਾੜਾ ਜਿਹਾ ਹੀ ਆ। ਬੇਸ਼ਰਮ ਜਿਹੇ ਹੋ ਕੇ ਗਏ। ਮੈਂ ਤਾਂ ਕਿਹਾ ਸੀ, ਮੈਂ ਕਿਹਾ ਦੇਖ ਲਾ ਨਾਲ, ਮੈਂ ਕਿਹਾ ਹੋਰ ਜੇ ਕਰਨੀ ਇੱਧਰ ਨੂੰ ਹੋਰ ਕਰ ਲਾ। ਨਹੀਂ ਨਹੀਂ, ਕਹਿੰਦਾ ਠੀਕ ਆ ਠੀਕ ਆ। ਤੇ ਮਾਮਾ ਮੇਰਾ ਬੇਸ਼ਰਮ ਜਿਹਾ ਹੋ ਗਿਆ ਫਿਰ। ਮੈਂ ਕਿਹਾ ਦੇਖ ਲਾ ਜੇ ਹੋਰ ਜੇ ਤਰ੍ਹਾਂ ਨਹੀਂ ਖੁਸ਼ ਹੈਗਾ ਮਨ, ਇੱਧਰ ਨੂੰ ਹੋਰ ਕਰ ਲਾ ਥੋੜੀ ਜਿਹੀ। ਸ਼ਰਮਿੰਦਾ ਜਿਹਾ ਹੋ ਕੇ ਚਲੇ ਗਏ। ये देखिए, मैं गुफा में बढ़ चुका हूँ मैं। देखिए गुफा कितनी डूंगी है। यहाँ तक पहुंचना बड़ा मुश्किल था। मेरा पानी साफ करके भर दिया जाए। ये बहुत डूंगी गुफा थी। लाइट आ गई। ਸ਼ਾਵਰ ਡਨ, ਹੁਣ ਚੱਲੇ ਆਂ ਸੂਸਾ ਨੂੰ। ਕੀ ਕਹਿੰਦੀ ਹੁਣ?
ਆ ਕੇ ਲੈਨੇ ਆ ਕੇ।
ਹੈਂ ਸੁਖਨੀ ਦੇਖੇ ਨਹੀਂ ਹੁਣ?
ਆ ਦੇਖ ਲੈ, ਆ ਕੇ ਲੈਣੇ ਆ। ਕੀ ਲੈਣਾ ਆ ਕੇ?
ਅੱਛਾ, ਆਹ ਤੇ ਮਾਮਾ ਹੀਰਾਂ ਦਾ ਕਿੱਦਾਂ ਪਿਆ ਲੰਮਾ।
ਹਾਂ ਵਿਚਾਰਾ ਉਹ ਕਿੰਨਾ ਰੁੱਸ ਕੇ ਪਿਆ ਆ।
ਚੱਲ ਆਇਆ ਆਇਆ। ਹਾਂ, ਰੁੱਸ ਕੇ ਪਿਆ। ਚਲੋ ਆਇਆ। ਬਹੁਤ ਵਧੀਆ ਦਰਸ਼ਨ ਹੋ ਗਏ ਘਰੇ ਵੀ। ਮੇਰੀ ਸਿਹਤ ਨਹੀਂ ਠੀਕ ਸੀ, ਫਿਰ ਵੀ ਮੈਂ ਆ ਗਿਆ। ਸਵੇਰੇ ਸਕੂਲੇ ਜਾਣਾ ਤਾਂ ਖਿਡੌਣੇ ਲੈ ਲਾ, ਨਹੀਂ ਤਾਂ ਰਹਿਣ ਦੇ।
ਉੱਥੇ ਜਾ ਕੇ ਕਹੋ।
ਮਾਮੂ ਪ੍ਰੋਮਿਸ ਕਰ, ਕਹਿੰਦੀ ਸਵੇਰੇ ਜਾਣਾ ਨਹੀਂ। ਮਾਮੂ ਪ੍ਰੋਮਿਸ ਕਰ, ਮੈਨੂੰ ਭੇਜੀ ਨਾ। ਮੈਂ ਤੇ ਪੱਖਾ ਇਹਨੂੰ ਉਹ ਪਸੰਦ ਆਇਆ ਘੁਮਾਉਣ ਵਾਲਾ, ਘੁਮਾ ਕੇ ਹਵਾ ਦਿੰਦਾ। ਇਹਨੂੰ ਆਇਆ ਬਿਜਲੀ ਚਾਰਜਿੰਗ ਵਾਲਾ ਪਸੰਦ। ਹਾਂ
ਚੱਲ ਕੀ ਕਰਨੀ ਆ?
ਆਹ ਨਾਲ ਕੀ
ਇਹ
ਇੱਕ ਚੀਜ਼ ਲੈ ਲੈ ਤਾਂ ਹੈਂ,
ਚੱਲ ਕੋਈ ਲੈ ਲਾਂ।
ਪੈਸੇ ਵੀ ਦੇ ਦੇ ਉਹਨੂੰ।
ਨਾ, ਤੂੰ ਕੋ ਪੈਸੇ ਆਪੇ ਦੇ ਦਾਂਗੇ।
ਪੈਸੇ ਪੈਸੇ
ਨਹੀਂ,
ਉਹ ਲਿਆ ਨਹੀਂ ਦੇਣੀ, ਇੱਧਰ ਆ ਜਾ। ਮੰਗੀ ਮਾੜਾ ਜਿਹਾ।
ਠੀਕ ਆ।
ਲੈ ਪੈਸੇ ਤਾਂ ਦੇ ਜਾ ਹੁਣ।
ਸਾਡੇ ਕੋਲ ਹੈ ਨਹੀਂ।
ਸਾਡੇ ਕੋਲ ਆਏ ਨੇ।
ਪੈਸੇ ਤੇ ਬਿਨਾਂ ਥੋੜੀ ਚੀਜ਼ ਦੇਣੀ ਉਹਨੇ।
ਹਾਂ, ਜਾ ਝੂਠ ਹੈ ਵਾਲੀ।
<laughs>